ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਡਾ ਹਜ਼ਾਰਾਂ ਰੁਪਏ ਜਿਹੜਾ ਖਰਚ ਹੁੰਦਾ ਹੈਗਾ, ਜਦੋਂ ਅਸੀਂ ਜਾਂਦੇ ਹੈਗੇ ਤਾਂ ਸਾਨੂੰ ਉੱਥੇ ਕਹਿ ਦਿੱਤਾ ਜਾਂਦਾ ਵੀ ਮੁੱਖ ਮੰਤਰੀ ਸਾਹਿਬ ਤਾਂ ਬਿਜ਼ੀ ਹੈਗੇ।
ਠੇਕਾ ਮੁਲਾਜ਼ਮਾਂ ਵੱਲੋਂ ਇੱਕ ਵਾਰ ਮੁੜ ਤੋਂ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਬਠਿੰਡਾ ਦੇ ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਕੱਚੇ ਮੁਲਾਜ਼ਮਾਂ ਨੇ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਹੈ। ਪ੍ਰਦਰਸ਼ਨਕਾਰੀਆਂ ਵੱਲੋਂ ਪੰਜਾਬ ਸਰਕਾਰ ਦਾ ਪੁਤਲਾ ਫੂਕ ਕੇ ਜ਼ਬਰਦਸਤ ਨਾਅਰੇਬਾਜ਼ੀ ਵੀ ਕੀਤੀ ਗਈ।
ਮੁੱਕਰਨ ਵਾਲੀ ਸਰਕਾਰ ਮੁਰਦਾਬਾਦ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਮੁਰਦਾਬਾਦ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤੋਂ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਇਸ ਦੌਰਾਨ ਠੇਕਾ ਮੁਲਾਜ਼ਮਾਂ ਨੇ ਇਲਜ਼ਾਮ ਲਾਇਆ ਕਿ ਪੰਜਾਬ ਦੀ ਆਪ ਸਰਕਾਰ ਵੱਲੋਂ ਪਿਛਲੀਆਂ ਵਿਧਾਨ ਸਭਾ ਚੋਣਾਂ ਸਮੇਂ ਸਮੂਹ ਸਰਕਾਰੀ ਵਿਭਾਗਾਂ ਦੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦਾ ਭਰੋਸਾ ਦਿੱਤਾ ਗਿਆ ਸੀ, ਪਰ ਪੰਜਾਬ ਸਰਕਾਰ ਵੱਲੋਂ ਆਪਣੇ ਦੋ ਸਾਲਾਂ ਦੇ ਕਾਰਜਕਾਲ ਉਪਰੰਤ ਵੀ ਸਰਕਾਰੀ ਵਿਭਾਗਾਂ ਵਿੱਚੋਂ ਠੇਕੇਦਾਰਾਂ ਅਤੇ ਕੰਪਨੀਆਂ ਨੂੰ ਬਾਹਰ ਨਹੀਂ ਕੀਤਾ ਗਿਆ ਅਤੇ ਅੱਜ ਵੀ ਠੇਕੇਦਾਰ ਅਤੇ ਕੰਪਨੀਆਂ ਤਨਦੇਹੀ ਨਾਲ ਸੇਵਾਵਾਂ ਨਿਭਾ ਰਹੇ ਠੇਕਾ ਮੁਲਾਜ਼ਮਾਂ ਦੀ ਅੰਨ੍ਹੀ ਲੁੱਟ ਕਰ ਰਹੇ ਨੇ।
ਸਾਡਾ ਜਿਹੜਾ ਅੱਜ ਦਾ ਅਰਥੀ ਫੂਕ ਮੁਜ਼ਾਹਰਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਆ। ਪੂਰੇ ਪੰਜਾਬ ਦੇ ਜਿੰਨੇ ਵੀ ਆਊਟਸੋਰਸ ਮੁਲਾਜ਼ਮ ਆ, ਉਹਨਾਂ ਦੀ ਮੰਗ ਆ ਵੀ ਸਾਨੂੰ ਵਿਭਾਗ 'ਚ ਲਿਆ ਕੇ ਰੈਗੂਲਰ ਕੀਤਾ ਜਾਵੇ ਸਾਨੂੰ ਸਰਕਾਰ ਵੱਲੋਂ। ਤੇ ਦੂਜਾ, ਇਹ ਸਰਕਾਰ ਸਾਡੇ ਨਾਲ ਵਾਅਦਾ ਕਰਕੇ ਆਈ ਸੀਗੀ, ਜਦੋਂ ਵੋਟਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ ਸਰਕਾਰ ਨੇ, ਉਦੋਂ ਬਾਅਦ ਸਾਡੇ ਨਾਲ ਵਿਧਾਨ ਸਭਾ 'ਚ ਮੁੱਖ ਮੰਤਰੀ ਨੇ ਬੋਲਿਆ ਵੀ ਜਿਹੜੀ ਇੱਥੇ ਪੰਜਾਬ ਦੇ ਠੇਕਾ ਮੁਲਾਜ਼ਮਾਂ ਦੀ ਲੁੱਟ ਹੁੰਦੀ ਆ, ਅਸੀਂ ਉਹ ਲੁੱਟ ਲੁੱਟ ਖਤਮ ਕਰਕੇ ਸਿੱਧਾ ਪੱਚੀ ਪੱਚੀ ਹਜ਼ਾਰ ਤਨਖਾਹ ਜਿਹੜੀ ਉਹ ਠੇਕਾ ਮੁਲਾਜ਼ਮਾਂ ਨੂੰ ਦਵਾਂਗੇ। ਪਰ ਉਹ ਪੈਨ ਅੱਜ ਤੱਕ ਡੇਢ ਸਾਲ ਹੋ ਗਿਆ ਉਸ ਬਿਆਨ ਨੂੰ, ਸਰਕਾਰ ਦਾ ਉਹ ਪੈਨ ਸਾਡੇ ਹੱਕ 'ਚ ਨਹੀਂ ਚੱਲਿਆਗਾ। ਉਹ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਹੀ ਚੱਲਦਾ ਆ ਰਿਹਾ, ਉਹਨਾਂ ਦੀਆਂ ਨੀਤੀਆਂ ਪਾਲਿਸੀਆਂ ਨੂੰ ਲਾਗੂ ਕੀਤਾ ਜਾ ਰਿਹਾ।
ਠੇਕਾ ਮੁਲਾਜ਼ਮਾਂ ਮੁਤਾਬਕ ਸਰਕਾਰ ਉਹਨਾਂ ਨੂੰ ਹੁਣ ਤੱਕ ਉੱਨੀ ਵਾਰ ਮੀਟਿੰਗਾਂ ਲਈ ਬੁਲਾ ਚੁੱਕੀ ਹੈ, ਪਰ ਜਦੋਂ ਵੀ ਉਹ ਮੀਟਿੰਗ ਲਈ ਪਹੁੰਚਦੇ ਨੇ ਤਾਂ ਮੀਟਿੰਗ ਨੂੰ ਰੱਦ ਕਰ ਦਿੱਤਾ ਜਾਂਦਾ ਹੈ ਜਾਂ ਫਿਰ ਅਗਲੀ ਤਰੀਕ ਦੇ ਦਿੱਤੀ ਜਾਂਦੀ ਹੈ, ਜਿਸ ਕਾਰਨ ਉਹਨਾਂ ਨੂੰ ਨਿਰਾਸ਼ਾ ਤੋਂ ਇਲਾਵਾ ਕੁਝ ਵੀ ਪੱਲੇ ਨਹੀਂ ਪੈ ਰਿਹਾ।
ਇਸ ਕਰਕੇ ਅਸੀਂ ਜਦੋਂ ਵੀ ਸਰਕਾਰ ਦੇ ਖਿਲਾਫ ਸੰਘਰਸ਼ ਕਰਦੇ ਹਾਂ ਸ਼ਾਂਤਮਈ ਨਾਲ, ਜਦੋਂ ਜਦੋਂ ਵੀ ਅਸੀਂ ਜਾਂਦੇ ਹਾਂ ਤਾਂ ਪੁਲਿਸ ਦਾ ਕੋਈ ਵੱਡਾ ਅਧਿਕਾਰੀ, ਡੀਸੀ ਸਾਹਿਬ ਆ ਕੇ ਸਾਨੂੰ ਇਹ ਵਿਸ਼ਵਾਸ ਦਿਵਾਉਂਦੇ ਨੇ ਵੀ ਤੁਹਾਡੀ ਫਲਾਨੀ ਤਰੀਕ ਨੂੰ ਮੀਟਿੰਗ ਹੈ ਜਿਹੜੀ ਫਿਕਸ ਕਰਵਾਈ ਗਈ ਆ ਤੇ ਤੁਸੀਂ ਜਾਓ ਉੱਥੇ, ਤੁਸੀਂ ਮੀਟਿੰਗ ਕਰੋ, ਬਾਕੀ ਤੁਹਾਡੀ ਕਿਸਮਤ ਆ। ਇਹ ਠੀਕ ਆ, ਸਾਡੀ ਮੀਟਿੰਗ ਫਿਕਸ ਕਰਵਾ ਦਿੰਦੇ ਨੇ, ਪਰ ਜਿਹੜੇ ਵੀ ਅਧਿਕਾਰੀ ਜ਼ਿੰਮੇਵਾਰੀ ਲੈਂਦੇ ਨੇ, ਨਾ ਤਾਂ ਉਹਨਾਂ ਦੀ ਉਹ ਜ਼ਿੰਮੇਵਾਰੀ ਪੂਰੀ ਕਰਦੀ ਹੈ ਸਰਕਾਰ ਤੇ ਨਾ ਸਾਡੇ ਨਾਲ ਉਹ ਮੀਟਿੰਗ ਹੁੰਦੀ ਆ। ਅੱਜ ਤੱਕ ਸਾਡੀਆਂ ਉੱਨੀ ਮੀਟਿੰਗਾਂ ਜਿਹੜੀਆਂ ਸਰਕਾਰ ਨੇ ਸਾਨੂੰ ਦਿੱਤੀਆਂ ਤੇ ਸਾਡਾ ਹਜ਼ਾਰਾਂ ਰੁਪਏ ਜਿਹੜਾ ਖਰਚ ਹੁੰਦਾ ਹੈਗਾ, ਜਦੋਂ ਅਸੀਂ ਜਾਂਦੇ ਹੈਗੇ ਤਾਂ ਸਾਨੂੰ ਉੱਥੇ ਕਹਿ ਦਿੱਤਾ ਜਾਂਦਾ ਵੀ ਮੁੱਖ ਮੰਤਰੀ ਸਾਹਿਬ ਤਾਂ ਬਿਜ਼ੀ ਹੈਗੇ। ਸੋ ਇਸ ਕਰਕੇ ਹਰ ਵਾਰੀ ਜਾਣੀ ਲਾਰਾ ਜਿਹੜਾ ਲੱਗਦਾਗਾ, ਉਹਦੇ ਰੋਸ ਵਜੋਂ ਅਸੀਂ ਅੱਜ ਸੜਕਾਂ ਤੇ ਆਏ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਤਿੱਖੇ ਜਾਣੀ ਸੰਘਰਸ਼ ਕਰਨ ਲਈ ਮਜਬੂਰ ਹੋਣਾ ਪਊਗਾ ਸਰਕਾਰ ਨੂੰ। ਸਾਡੀ ਇਹ ਅਪੀਲ ਆ ਕਿ ਸਰਕਾਰ ਸਾਡੀ ਗੱਲ ਮੰਨੇ, ਆਪਦੀ ਕਹੀ ਹੋਈ ਗੱਲ ਪੁਗਾਵੇ ਤੇ ਸਾਡੀ ਮੰਗ ਆ ਵੀ ਜਿਉਣ ਜੋਗੀ ਤਨਖਾਹ ਹੋਵੇ, ਰੁਜ਼ਗਾਰ ਦੀ ਗਾਰੰਟੀ ਹੋਵੇ, ਅਦਾਰੇ ਦੀ ਚੱਲਣ ਦੀ ਗਾਰੰਟੀ ਹੋਵੇ, ਵੀ ਇਹ ਸਾਡਾ ਸਾਡੀ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਰੁਜ਼ਗਾਰ ਦਿੱਤਾ ਜਾਵੇ ਤੇ ਸਾਡੀ ਸੱਠ ਸਾਲ ਤੱਕ ਦੀ ਜਿਹੜੀ ਰੁਜ਼ਗਾਰ ਦੀ ਗਾਰੰਟੀ ਦਿੱਤੀ ਜਾਵੇ ਤੇ ਗਾਹਾਂ ਸਾਡਾ ਜਿਹੜਾ ਪੈਨਸ਼ਨ ਆ ਉਹ ਵੀ ਬਹਾਲ ਕੀਤੀ ਜਾਵੇ। ਇਹਨਾਂ ਮੰਗਾਂ ਦੇ ਖਿਲਾਫ ਸਾਡਾ ਅੱਜ ਧਰਨਾ ਸੀਗਾ। ਸੋ ਸਰਕਾਰ ਨੂੰ ਸਾਡੀ ਅਪੀਲ ਵੀ ਆ ਤੇ ਸਾਡੀ ਚੇਤਾਵਨੀ ਵੀ ਆ ਕਿ ਉਹ ਸਾਡੀ ਗੱਲ ਮੰਨੇ ਤੇ ਆਪਦੀ ਕਹੀ ਹੋਈ ਗੱਲ ਨੂੰ ਪੁਗਾਵੇ।
ਦੱਸੀਏ ਕਿ ਪਿਛਲੇ ਦਿਨੀ ਪੰਜਾਬ ਭਰ ਤੋਂ ਆਏ ਆਊਟਸੋਰਸ, ਕੱਚੇ ਅਤੇ ਠੇਕਾ ਮੁਲਾਜ਼ਮਾਂ ਵੱਲੋਂ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਤੇ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ। ਪ੍ਰਦਰਸ਼ਨਕਾਰੀਆਂ ਨੇ ਟੋਲ ਨੂੰ ਦੋਵੇਂ ਪਾਸੇ ਤੋਂ ਜਾਮ ਕਰ ਦਿੱਤਾ ਸੀ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਪ੍ਰਸ਼ਾਸਨ ਵੱਲੋਂ ਠੇਕਾ ਮੁਲਾਜ਼ਮਾਂ ਅਤੇ ਸਰਕਾਰ ਵਿਚਾਲੇ ਵੀਹ ਦਸੰਬਰ ਨੂੰ ਮੀਟਿੰਗ ਕਰਵਾਉਣ ਦਾ ਭਰੋਸਾ ਦਿੱਤਾ ਸੀ, ਪਰ ਬਾਅਦ 'ਚ ਮੀਟਿੰਗ ਨੂੰ ਮੁੜ ਤੋਂ ਰੱਦ ਕਰ ਦਿੱਤਾ ਗਿਆ ਸੀ। Bureau report, Central Punjab T V.